ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਹੋਰ ਮੇਰੇ ਸਾਰੇ ਭਰਾ ਠੀਕ ਠਾਕ? ਤੇ ਬਾਈ ਜੀ ਆਪਾਂ ਛੱਡੇ ਆ ਤਿੰਨ, ਦੋ ਹਰੀਆਂ ਬਗਲਾਂ ਤੇ ਗੁਲਾਬੀ ਬਗਲ ਝਾਲਰ ਵਾਲਾ ਜਿਹੜਾ ਕੋਠੇ ਗੁਰੂ ਛੱਡਣਾ ਜੀ, ਹੋ ਜਾਂਦੇ ਇਹੀ ਛੱਡੇ ਆ। ਤੇ ਦੋ ਆ ਜਾਂਦੇ ਥੱਲੇ, ਇੱਕ ਆ ਜਾਂਦਾ, ਇੱਕ ਆ ਜਾਂਦਾ ਤੇ ਬਗਲ ਝਾਲਰ ਵਾਲਾ ਉੱਤੇ ਆ ਜਾਂਦਾ। ਲਓ ਜੀ ਬਾਈ, ਆਹ ਕਾਲੀ ਬਗਲ ਤੇ ਲਾਲ ਬਗਲ ਤੇ ਕਾਲਾ ਪੂੰਝਾ, ਇਹ ਪਲਟ ਕੇ ਛੱਡਿਆ। ਚਾਰ ਛੱਡਤੇ ਆਪਾਂ, ਦੋ ਹਰੀਆਂ ਬਗਲਾਂ ਵਾਲੇ ਸੱਜੀ ਖੱਬੀ ਵਾਲਾ ਤੇ ਇੱਕ ਛੱਡਤਾ ਝਾਲਰ ਬਗਲ ਵਾਲਾ ਤੇ ਇੱਕ ਕਾਲੀ ਲਾਲ ਬਗਲ ਕਾਲੇ ਪੂੰਝੇ ਵਾਲਾ ਆ ਜਾਂਦੇ। ਇਹਨਾਂ 'ਚ ਆਪਣੇ ਤਿੰਨ ਹੀ ਆ, ਇੱਕ ਤਾਂ ਨੀਵਾਂ ਹੀ ਫਿਰਦਾ ਹੋਊ, ਆ ਫਿਰਦਾ, ਕਿਉਂਕਿ ਉੱਡਦਾ ਹੀ ਨੀਵਾਂ, ਬਸ ਐਂ ਜੀ ਉੱਡੂਗਾ, ਉੱਡਦਾ ਵੀ ਘੱਟ ਹੀ ਹੈ। ਲਓ ਜੀ ਬਾਈ ਜੀ, ਆਹ ਆਪਣਾ ਕਬੂਤਰ ਪਤਾ ਨਹੀਂ ਕੀ ਗੱਲ ਏ, ਚੱਲਿਆ ਨਹੀਂ, 2.5 ਕੁ ਘੰਟੇ ਉੱਡ ਕੇ ਬਹਿ ਜਾਂਦਾ। ਤੇ ਆਪਣੇ ਕਬੂਤਰ ਆ ਫਿਰਦੇ ਇਹ ਵੀ ਸਾਲੇ। ਅੱਜ ਇਹ ਕੱਲ੍ਹ ਛੱਡੇ ਸੀ, ਅੱਜ ਮੈਂ ਫੇਰ ਛੱਡ ਬੈਠਾ ਉਹ ਝਾਲਰ ਬਗਲ ਵਾਲੇ ਤੇ। ਮੈਂ ਕਿਹਾ ਚੱਲ ਉਹ ਕੱਲਾ ਹੋਇਆ ਯਾਰ, ਚੱਲ ਛੱਡ ਦਿੰਦੇ ਆ, ਚੱਲ ਕੋਈ ਨਹੀਂ, ਬਹਿ ਜਾਣਗੇ ਤਾਂ ਬਹਿ ਜਾਣਗੇ, ਕੋਈ ਟਿੱਕਾ ਨਹੀਂ। ਕੱਲ੍ਹ ਬੈਠੇ ਸੀਗੇ 2:30 ਵਜੇ, 3 ਵਜੇ। ਝਾਲਰ ਬਗਲ ਵਾਲਾ ਆ ਜਾਂਦਾ ਬਾਈ। ਲਓ ਜੀ ਬਾਈ ਜੀ, ਕਬੂਤਰ ਉਤਰ ਆਏ ਆਪਣੇ, ਆ ਜਾਂਦਾ ਠੀਕ ਆ, ਇੱਕ ਤਾਂ ਆ ਜਾਂਦਾ ਤੇ ਇੱਕ ਆ ਜਾਂਦਾ ਕਬੂਤਰ। ਤੇ ਧੁੱਪ ਵੀ ਹੁਣ ਨਿਕਲ ਆਈ ਮਾੜੀ ਜਿਹੀ। ਤੇ ਬੈਠੇ ਸੀਗੇ ਬਾਹਰ, ਨਿਗਾਹ 'ਚ ਹੀ ਸੀ ਮੈਂ। ਝਾਲਰ ਬਗਲ ਵਾਲਾ ਵੇਖੋ ਕਿੰਨੇ ਕੁ ਵਜੇ ਤੱਕ ਉੱਡਦਾ, ਆ ਜਾਂਦਾ। ਲਓ ਜੀ ਬਾਈ ਜੀ, ਆਪਾਂ ਵੀ ਨਹਾ ਨੂਹ ਲੈ ਕੇ ਸੀ ਤੇ ਕਬੂਤਰ ਆਪਣੇ ਇੱਕ ਰਹਿ ਗਿਆ, ਇੱਕ ਫਿਰਦਾ, ਦੂਜੇ ਤਾਂ ਨਵੇਂ ਹੀ ਸੀਗੇ। ਇਹ ਬਾਜ਼ੀਆਂ ਵਾਲਾ ਤੇ ਇਹ ਵੀ ਬਸ 1:30 ਕੁ ਵਜੇ ਤੀਕਰ ਹੀ ਉੱਡਦਾ ਭਰਾਵਾ। ਤੇ ਚਲੋ ਇਹ ਬਹਿ ਗਿਆ ਜਦੋਂ ਤੇ ਦੂਜਿਆਂ ਨੂੰ ਤਿੰਨਾਂ ਨੂੰ ਬਦਾਮ ਪਾ ਤੇ ਆ ਤੇ ਬਸ ਇਹੀ ਰਹਿ ਗਿਆ ਇੱਕ। ਛਤਰੀਆਂ ਲੱਗੀਆਂ ਪਈਆਂ ਆ ਤੇ ਇਹ ਪਰ ਬਹਾਉਣਾ ਹੀ ਪੈਂਦਾ, ਇਹ ਬਹਿੰਦਾ ਆ ਫਿਰਦਾ ਬਾਈ ਉਹ ਆ। ਲਓ ਜੀ ਬਾਈ, ਕਬੂਤਰ ਆਪਣਾ ਬਹਿ ਗਿਆ। ਕਬੂਤਰ ਆਪਾਂ ਬਹਾਲਿਆ ਸੀਗਾ ਤੇ ਸਾਰੇ ਕਬੂਤਰ ਆਪਣੇ ਬਹਿ ਗਏ ਤੇ ਬਦਾਮ ਬਦੂਮ ਪਾ ਕੇ ਤੇ ਹੁਣ ਆਪਾਂ ਉਦੋਂ ਬਾਅਦ ਵਿਹਲੇ ਬਿੰਦ ਪੈਂਦੇ ਆ, ਫਿਰ ਉਦੋਂ ਬਾਅਦ ਮਿਲਦੇ ਆ ਪੱਠਿਆਂ ਦੀ ਵੱਢਣ ਵੇਲੇ।
ਸੋ ਲਓ ਜੀ ਬਾਈ ਜੀ, ਪਸ਼ੂ ਦਿੱਤੇ ਬੰਨ੍ਹ। ਤੁਸੀਂ ਕਹਿਣਾ ਇੱਕ ਚੀਜ਼ ਹੀ ਵਿਖਾਈ ਜਾਂਦਾ। ਪਸ਼ੂ ਬੰਨ੍ਹ ਕੇ ਬਾਈ ਜੀ ਢੂਈ ਦੀ ਬਹੁਤ ਪ੍ਰੋਬਲਮ ਆ, ਢੂਈ ਬਹੁਤ ਦੁਖੀ ਜਾਂਦੀ ਆ ਬਾਈ। ਇੰਜੈਕਸ਼ਨ ਲਵਾ ਕੇ ਆਉਂਦੇ ਆ, ਚੱਲਦੇ ਆ ਡਾਕਟਰ ਦੇ। ਡਾਕਟਰ ਦੇ ਜਾ ਕੇ ਇੰਜੈਕਸ਼ਨ ਲਵਾ ਕੇ ਤੇ ਫੇਰ ਵੀ ਨੇ ਪੱਠੇ ਕੁਤਰਦੇ ਆ। ਜੋਤ ਤੋਂ ਪਾਣੀ ਮੰਗਾਇਆ ਸੀ, ਮੈਂ ਕਿਹਾ ਯਾਰ ਪਾਣੀ ਲਿਆ ਕੇ ਦੇ। ਆਪਾਂ ਚੱਲ ਪਏ ਡਾਕਟਰ ਦੇ। ਮੈਂ ਕਿਹਾ ਚੱਲ ਪਿੰਡ ਦਾ ਮਾੜਾ ਜਿਹਾ ਰੌਣਕ ਹੁਣ ਦਿਖਾ ਦਈਏ। ਆ ਬਰਾੜ ਦਾ ਘਰ ਆ ਜੀ, ਉੱਥੇ ਆ ਬਰਾੜ ਕੀ। ਮਾੜਾ ਜਿਹਾ ਹੀ ਫੋਨ ਆਈਂ ਫੜ ਕੇ ਉਂਗਲਾਂ ਆ ਜਾਂਦੀਆਂ ਮੂਹਰੇ, ਉਂਗਲਾਂ ਨਾ ਲਾਇਆ ਕਰੋ। ਆਹ ਦੁਕਾਨ ਨੂੰ ਅੱਗ ਲੱਗੀ ਹੋਈ ਹੈ, ਆਹ ਦੁਕਾਨ ਨੂੰ ਅੱਗ ਲੱਗੀ ਹੋਈ ਹੈ। ਵਧੀਆ ਬਣੀ ਜਾਂਦਾ। ਰੋਕ ਨਹੀਂ ਮਾੜਾ ਜਿਹਾ, ਰੁਕਦਾ ਕਿ ਨਹੀਂ ਰੁਕਦਾ? ਚੱਲ। ਲਓ ਜੀ ਬਈ, ਇਹਦੇ 'ਚ ਪਾਉਣੇ ਆ ਪੱਠੀਆਂ। ਇੱਕ ਤਾਂ ਆਹ ਬੈਠੀ ਇਹ, ਇੱਕ ਉਹ ਸ਼ਾਹ ਅੱਖੀ ਤੇ ਇਹਦੇ ਵੀ ਰੱਤੀ ਦੇ ਵੀ ਖੰਭ ਪੂਰੇ ਇਹ ਰੱਤੀ ਖੱਟੀਆਂ ਦੀ। ਤੇ ਤਕਰੀਬਨ ਇਹਦੇ ਚੋਂ ਸਾਰੀਆਂ ਜਿਹੜੀਆਂ ਉਹ ਬਗਲਾਂ ਵਾਲੀ ਤਾਂ ਨਹੀਂ ਚੱਜ ਨਾਲ ਚੱਲੀ, ਉਹ ਨਹੀਂ, ਉਹ ਰੱਤੀ ਵੀ ਨਹੀਂ ਚੱਜ ਨਾਲ ਚੱਲੀ। ਬਾਕੀ ਆ ਚੀਨੀ ਤਾਂ ਆਪਣੇ ਕੋਲੇ ਉੱਡ ਗਈ ਬਾਜੀ, ਇਹ ਖੰਭ ਝਾੜ ਪੈ ਗਈ, ਇਹ ਨਹੀਂ। ਉਹ ਚੀਨਾ ਬੱਚਾ ਛੱਡਣਾ ਇੱਕ, ਬਾਕੀ ਸਾਰੇ ਹੀ ਪਾਉਣੇ ਆ। ਅੱਜ ਇੱਕ ਆਹ ਛੱਡਣੀ ਆ। ਇਹ ਆਪਾਂ ਪਾਉਣ ਲੱਗੇ ਆ ਜਾਲ 'ਚ ਸਿੱਧੇ ਕਰਨ ਨੂੰ। 1, 2, 3, 4, 5 ਤੇ 6, ਛੇ ਕਬੂਤਰ ਆ ਜਿਹੜੇ ਇਹਦੇ 'ਚ ਆ ਤੇ ਛੇ ਬਾਈ ਇਹਦੇ 'ਚ ਆਇਆ ਛੱਡੀ। ਤੇ ਉਤਲੇ ਪਾਸਿਓਂ ਤਾਂਹ ਤੋਂ ਕਬੂਤਰੀਆਂ, ਇੱਕ ਚੀਨੀ, ਇੱਕ ਗੰਜੀ, ਦੋ ਮੰਨ ਕੇ ਚੱਲ ਕੋਈ ਇੱਕ ਦੋ ਕਬੂਤਰੀਆਂ ਇਹ 'ਚ। ਲਓ ਜੀ ਬਾਈ, ਇਹਦੇ 'ਚ ਪਾਉਣੇ ਆ ਕੋਈ ਇੱਕ ਦੋ ਕਬੂਤਰੀਆਂ, ਜਿਵੇਂ ਉਹ ਚੀਨੀ ਹੋ ਗਈ ਖੱਟੀਆਂ ਦੀ, ਗੰਜੀ ਹੋ ਗਈ, ਆਹ ਹੋ ਗਈ ਖੱਟੀਆਂ ਦੀ, ਆਹ ਬੈਠੀ ਜਿਹੜੀ ਇਹ, ਇਹਨਾਂ 'ਚ। ਲਓ ਬਈ ਮਿੱਤਰੋ, ਕਬੂਤਰੀਆਂ ਪਾਉਣ ਲੱਗੇ ਆ ਤੇ ਜਾਲੀ ਬੰਦ।
ਲੈ ਬਈ।
ਸ਼ਾਖੀ ਲੈ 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 ਲੈ, ਦੂਜੀ ਫੜ। ਹਾਂ, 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 ਇਹੀ ਆ।
ਇਹਦੇ ਚੁੱਟ ਨਹੀਂ ਗੇ।
ਇਹ ਫੜ, ਸਿੱਧੀ ਤਾਂ ਕਰਨੀ ਆ, ਜ਼ਰੂਰੀ ਤਾਂ ਨਹੀਂ ਚੁੱਟ ਹੋਣ ਨਾ ਹੋਣ ਪਤਾ।
ਆਹ ਇਹਦੀ ਭੈਣ ਸੀ। ਇਹ ਦੋਵੇਂ ਭੈਣਾਂ, ਇੱਕ ਦੇ ਚੁੱਟ ਹੈ ਨਹੀਂ। ਇੱਕ ਦੇ ਹੈਗੇ ਅੜੇ ਯਾਰ।
ਠੀਕ ਆ, ਇਹ ਉਹਦੀ ਭੈਣ ਹੀ ਆ ਨਾ।
ਹਾਂ, ਆਹ ਦੋਵੇਂ ਭੈਣਾਂ ਹੀ ਆ ਜਿਹੜੀਆਂ ਤੂੰ ਲੈ ਕੇ।
ਬਸ ਕੋਈ ਨਹੀਂ, ਇਹਨਾਂ ਤਾਂ ਅੱਖਾਂ ਤੇ ਹੀ ਪਤਾ ਲੱਗ ਜਾਂਦਾ। ਲਓ ਜੀ, ਇਹ ਸਾਲੀ ਟੋਕਰਾ ਭੰਨੀ ਜਾਂਦੀ ਹੈ, ਟੋਕਰਾ ਕਰ ਦਈਏ ਪਾਸੇ। ਲਓ, ਬੱਠਲ ਵੀ ਪਿਆ ਨਾਲ, ਬਾਹਲਾ ਕੁਛ ਪਿਆ ਹੋਇਆ। ਪੱਠੇ ਪਾਵਾਂਗੇ ਭਾਈ, ਧਾਰ ਕੱਢਣ ਲੱਗੇ ਉਹਨੇ ਕਬੂਤਰ ਪਾ ਦਈਏ ਬਾਹਰ ਤੇ ਇਹ ਕਬੂਤਰੀਆਂ ਜਾਲ ਚ ਪਾ ਦਿਆਂਗੇ ਤੇ ਕਬੂਤਰ ਬੰਨ੍ਹ ਦਿਆਂਗੇ।
ਕਬੂਤਰ ਬੰਨ੍ਹ ਦਿਆਂਗੇ, ਕਬੂਤਰ ਬੰਨ੍ਹ ਦਿਆਂਗੇ ਤਾਂ ਡੋਰ ਲਾ ਦਿਆਂਗੇ। ਕਿਵੇਂ ਆ? ਚੀਨੀ ਆ। ਲਓ ਜੀ, ਚੀਨੀ ਆ ਗਈ। ਲਓ, ਛੱਡ ਕੇ ਚੀਨੀ ਨੂੰ। ਲਓ ਬਈ, ਚੱਲ ਚੀਨੀ ਲਿਆਓ ਜੀ। ਫੜੀ ਜਾਂਦਾ ਉਹ। ਗੰਜੀ, ਗੰਜੀ। ਲਓ ਬਈ।
ਗੰਜੀ।
ਹੋਰ ਕਿਹੜਾ ਰਹਿ ਗਿਆ?
ਟੂਸੇ ਵਾਲੀ ਦੀ ਭੈਣ ਸ਼ਾਹ ਅੱਖੀ।
ਟੂਸੇ ਵਾਲੀ ਦੀ ਭੈਣ ਸ਼ਾਹ ਅੱਖੀ।
ਜਿਹੜੀ ਉੱਥੋਂ ਭੱਜੀ ਸੀ।
ਵਾਹ ਜੀ। ਇਹਦੇ ਵੀ ਟੂਸੇ ਹੀ ਕਰਨੇ ਆ ਦੋਵੇਂ, ਚੰਗਾ।
ਕਬੂਤਰੀ ਆ, ਕਬੂਤਰੀ ਉਹ ਖੁੱਡੇ ਤੇ।
ਉਹ ਜਦ ਬਾਈ ਜੱਸੇ ਵਾਲਾ ਬੱਚਾ ਕੱਢੀਂ।
ਆਵੇ ਲੈ ਤਾਂ ਗਿਆ।
ਨਹੀਂ ਨਹੀਂ, ਆ ਥੱਲੇ ਫਿਰਦਾ।
ਹੋਰ ਨਹੀਂ ਪਾਉਣਾ ਨਹੀਂ।
ਪਾਸੇ, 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 ਪਾਸੇ ਹੋ ਜਾ। ਹਾਂ ਵੀ ਥੱਲੇ ਫਿਰਦਾ, ਆ ਫਿਰਦਾ ਵਿਚਾਲੇ, ਵਿਚਾਲੇ, ਵਿਚਾਲੇ। ਸਾਰੇ ਹੀ ਪਾ ਇਹ। ਸਾਰੇ ਹੀ ਪਾ, ਸਾਰੇ, ਸਾਰੇ ਹੀ ਸਿੱਧੇ ਕਰਨੇ ਆ।
ਉਹ ਜਿਹੜਾ ਉਹ ਖੁੱਡੇ ਸੀ ਬਾਈ ਜੱਸੇ ਵਾਲਾ। ਹਾਂ। ਉਹ ਤਾਂ ਤੂੰ ਲੈ ਫੜ ਲਿਆ ਸੀ।
ਆ ਵੀ ਇਹਦਾ ਚਾਹ ਕੀ ਆ?
ਆਹ ਨਹੀਂ ਸੀ।
ਇਹੀ ਆ ਭਰਾਵਾ।
ਉਹ ਤਾਂ ਚਿੱਟੀਆਂ ਦਾ ਨਹੀਂ, ਉਹ ਵਿੱਚ ਛੱਡਿਆ ਪਿਆ ਸੀ।
ਅੱਛਾ, ਮੈਨੂੰ ਭੁਲੇਖਾ ਪੈ ਗਿਆ। ਚੱਲ ਫੜ ਲਾ, ਫੜ ਲਾ ਵੀ ਦੋਵੇਂ।
ਇਹਦਾ ਵੱਡੇ ਕਬੂਤਰ।
ਵੱਡੇ ਕੀ ਆ ਇਹ?
ਕਬੂਤਰ, ਕਬੂਤਰੀ ਆ।
ਲਓ ਜੀ ਬਾਈ, ਲਓ ਜੀ, ਇਹਦੇ 'ਚ ਪਾ ਤੇ ਕੁਛ, ਇੱਕ ਉਹ ਬੇਟੇ ਛਤਰੀ ਤੇ, ਤਿੰਨ ਇਹਦੇ ਤੇ। ਉਹ ਲੱਗੇ ਪਏ ਆ ਗਵਾਂਢੀ, ਜਿੰਕ ਜੁੰਕ ਪਾਈ ਜਾਂਦੇ ਮੈਨੂੰ ਲੱਗਦਾ।
ਨਾਲ ਸ਼ਿਕਾਰੀ।
ਉਹ ਫਿਰਦੀ ਤੇ ਆਪਣੀ ਕਬੂਤਰੀ ਉਹ ਫਿਰਦੀ ਵਾਹਣ 'ਚ ਹਾਲੀ। ਵਾਹਣ 'ਚ ਫਿਰਦੀ ਆ ਹਾਲੀ, ਪਤਾ ਨਹੀਂ ਕੀ ਉਹਨੂੰ ਹੋਵੇ। ਨਾਲ ਕੁੱਤਾ ਵੀ ਲਈ ਫਿਰਦੇ ਆਪਦਾ ਜਰਮਨ ਦਾ ਸ਼ਿਫਟ। ਲਓ ਜੀ ਬਈ, ਲੱਗੀਆਂ ਪਈਆਂ ਕੋਠੇ ਤੇ ਰੌਣਕਾਂ। ਆਹ ਜਾਲ 'ਚ ਸਾਰੀਆਂ ਕਬੂਤਰੀਆਂ ਤੇ ਉਹ ਤਾਂ ਤਿੰਨ ਕਬੂਤਰ ਆ ਤੇ ਇੱਕ ਇੱਧਰ ਰੱਤਾ। ਇਹ ਰੱਤਾ ਕੱਲ੍ਹ ਨੂੰ ਛੱਡਣਾ, ਇੱਕ ਉਹ ਜਿਹੜਾ ਲਾਲ ਪੂੰਝੇ ਬਗਲ ਵਾਲਾ, ਹਰੀ ਬਗਲ ਵਾਲਾ, ਉਹ ਕੱਲ੍ਹ ਨੂੰ ਛੱਡਾਂਗੇ। ਵਿੱਚੋਂ ਇੱਕ ਦੋ ਕਬੂਤਰੀਆਂ ਛੱਡਾਂਗੇ।
ਲਓ ਜੀ ਬਾਈ ਜੀ, ਧਾਰ ਆਪਾਂ ਕੱਢ ਲਈ। ਧਾਰ ਕੱਢ ਕੇ ਤੇ ਪੱਖਾ ਅੱਜ ਤਾਰਾਂ ਜੋਤ ਤੋਂ ਲੱਗੀਆਂ ਨਹੀਂ ਤੇ ਚਲਾਇਆ ਨੀ ਗਾ। ਤੇ ਹੁਣ ਵੇਹਨੇ ਜੇ ਨਹਾਤਾ ਗਿਆ ਨਹਾ ਲਾਂਗੇ, ਨਹੀਂ ਸੁਬਾਹ ਨਹਾਤੇ ਆ, ਕੇਸੀ ਨਹਾਤਾ ਸੀ, ਨਹੀਂ ਤਾਂ ਕੋਈ ਗੱਲ ਨਹੀਂ। ਵੇਹਨੇ ਆ ਕਬੂਤਰਾਂ ਦਾ ਹਿਸਾਬ ਕਿਤਾਬ ਵੀ ਕਬੂਤਰ ਲਾਹੁਣੇ ਜਾਂ ਨਹੀਂ ਲਾਹੁਣੇ। ਤੇ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆਂ vlog ਦੀ ਸਮਾਪਤੀ। ਇੱਕ ਤਾਂ ਕੱਲ੍ਹ ਨੂੰ ਆਹ ਰੱਤਾ ਛੱਡਾਂਗੇ, ਲਾਜ਼ਮੀ ਛੱਡਾਂਗੇ ਇਹ। ਹੁਣ ਨਵੀਂ ਕਬੂਤਰੀ ਕੱਢਦੇ ਆਂ। ਤੇ ਉਹ ਜਵਾਰ ਮੈਨੂੰ ਲੱਗਦਾ ਔਖੀ ਬੀਜੀ ਜਾਣੀ, ਉੱਤੇ ਥੋੜ੍ਹੇ ਸੰਨ੍ਹ 'ਚ ਪਾਣੀ ਟੁੱਟ ਗਿਆ ਸੀਗਾ। ਤੇ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆਂ vlog ਦੀ ਸਮਾਪਤੀ ਤੇ ਮਿਲਦੇ ਆਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਮੇਰਾ ਵੀਰ ਭੁੱਲ ਚੁੱਕ ਦੀ ਖਿਮਾ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ, ਜਿਹੜਾ ਵੀ ਮੇਰਾ ਵੀਰ vlog ਵੇਂਹਦਾ, like, share, comment, subscribe, share ਜ਼ਰੂਰ ਕਰਿਆ ਕਰੋ ਤੇ ਲਾਈਕ ਲਾਜ਼ਮੀ, ਕਮੈਂਟ ਲਾਜ਼ਮੀ ਕਰਿਆ ਕਰੋ, ਭਰਾ ਬਣ ਕੇ ਸਪੋਰਟ ਕਰਿਆ ਕਰੋ। ਲਓ ਜੀ ਬਾਈ, ਮੇਲਾ ਹੀ ਲੱਗਿਆ ਪਿਆ ਵਾਟਰ ਵਾਸਤੇ। ਤੇ ਆ ਗਏ ਬਈ, ਬਾਹਲੇ ਰਹਿੰਦੇ ਆ। ਇਹ ਤਾਂ ਸਿਆਲ 'ਚ ਜਦੋਂ ਬੱਚੇ ਬੁੱਚੇ ਕਢਾਏ, ਬੱਚੇ ਲਾਉਣੇ ਔਖੇ ਹੋ ਜਾਣਗੇ। ਇਹਨਾਂ ਦਾ ਕਰਾਂਗੇ ਕੋਈ ਇਲਾਜ, ਬੰਨ੍ਹ ਸੁੱਭ ਕਰਨਾ ਹੀ ਪੈਣਾ ਇਹਨਾਂ ਦਾ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਹਨੇ ਆ ਸ਼ਾਇਦ ਰਾਤ ਨੂੰ ਕਬੂਤਰ ਨਾ ਲੱਗੇ, ਉੱਤੇ ਬੈਠੇ ਰਹਿਣ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।